ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਚਲਿਏ ਫਿਰ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵਧੀਆ ਲੱਗੇ, ਵੀਡੀਓ ਨੂੰ ਇੱਕ ਲਾਈਕ ਜਰੂਰ ਕਰਕੇ ਜਾਇਓ। ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਅੱਜ ਵਾਲਾ ਵਲੌਗ ਤੁਹਾਨੂੰ ਕਿਸ ਤਰੀਕੇ ਦਾ ਲੱਗਿਆ। ਵੀਡੀਓ ਤੇ ਕਮੈਂਟ ਜਰੂਰ ਕਰ ਦਿਆ ਕਰੋ। ਵੀਡੀਓ ਤੇ ਕਮੈਂਟ ਕਰਨ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲ ਜਾਂਦੀ ਹੈ YouTube ਤੇ ਕੰਮ ਕਰਨ ਦੀ। ਐਂਡ ਇੱਕ ਰਿਕੁਐਸਟ ਹੋਰ ਕਰਨਾ ਚਾਹੁੰਦੀ ਹਾਂ, ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਆ ਕਰੋ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਟਾਈਮ ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਔਰ ਮਾਰਨਿੰਗ ਦੇ ਵਿੱਚ ਮੇਰੇ ਕੋਲ ਜਿੰਨੇ ਵੀ ਥੋੜ੍ਹੇ ਬਹੁਤੇ ਕੰਮ ਸੀਗੇ, ਮੈਨੂੰ ਨਾ ਮੇਨ ਹੁੰਦਾ ਡਸਟਿੰਗ ਕਲੀਨਿੰਗ ਦਾ ਜਾਂ ਫਿਰ ਚੀਜ਼ਾਂ ਆਪਣੀ ਆਪਣੀ ਜਗ੍ਹਾ ਤੇ ਆਰਗੇਨਾਈਜ਼ ਕਰਕੇ ਰੱਖਣ ਦਾ, ਮਾਰਨਿੰਗ ਦੇ ਵਿੱਚ ਮੈਂ ਉਹ ਕੀਤਾ। ਔਰ ਵਲੌਗ ਅੱਜ ਮੈਂ ਦੁਪਹਿਰ ਨੂੰ ਤਾਂ ਸਟਾਰਟ ਕਰਦੀ ਪਈ ਹਾਂ ਕਿਉਂਕਿ ਸੰਡੇ ਵੈਸੇ ਮੋਸਟਲੀ ਕੀ ਹੁੰਦਾ, ਆਪਾਂ ਲੇਟ ਹੀ ਉੱਠਦੇ ਹਾਂ। ਇੱਕ ਸੰਡੇ ਹੀ ਇੱਦਾਂ ਦਾ ਹੁੰਦਾ ਜਿੱਦਣ ਮਤਲਬ ਮੈਂ ਇਹ ਸੋਚ ਕੇ ਉੱਠਦੀ ਹਾਂ ਕਿ ਚਲੋ ਅੱਜ ਗੁਰਸ਼ੀਨ ਦੇ ਪਾਪਾ ਘਰ ਆ, ਅੱਜ ਅਸੀਂ ਥੋੜ੍ਹਾ ਜਿਹਾ ਰਿਲੈਕਸ ਹੋ ਕੇ ਫਿਰ ਉੱਠਾਂਗੇ। ਨਹੀਂ ਤਾਂ ਮਤਲਬ ਪੂਰਾ ਹਫਤਾ ਤਾਂ ਇੱਦਾਂ ਹੋ ਜਾਂਦਾ ਕਿ ਉਹੀ ਰੂਟੀਨ ਹੁੰਦੀ, ਸਵੇਰੇ ਜਲਦੀ ਜਲਦੀ ਉੱਠਣਾ, ਸਾਰੇ ਕੰਮ ਭੱਜ ਦੌੜ ਕੇ ਕਰਨੇ ਆ, ਗੁਰਸ਼ੀਨ ਦੇ ਪਾਪਾ ਨੇ ਕੰਮ ਤੇ ਜਾਣਾ, ਰੋਟੀ ਸਬਜ਼ੀ ਬਣਾਓ, ਹੈ ਨਾ। ਇੱਕ ਸੰਡੇ ਹੀ ਇੱਦਾਂ ਦਾ ਦਿਨ ਹੁੰਦਾ ਜਿੱਦਣ ਮੈਂ ਥੋੜ੍ਹਾ ਜਿਹਾ ਰਿਲੈਕਸ ਫੀਲ ਕਰਦੀ ਹਾਂ ਅਤੇ ਆਰਾਮ ਦੇ ਨਾਲ ਉੱਠਦੀ ਹੁੰਦੀ ਹਾਂ। ਹਰ ਵਾਰ ਵੈਸੇ ਸੰਡੇ ਨੂੰ ਇੱਦਾਂ ਨਹੀਂ ਹੁੰਦਾ ਕਿਉਂਕਿ ਗੁਰਸ਼ੀਨ ਦੇ ਪਾਪਾ ਹਰ ਵਾਰ ਸੰਡੇ ਨੂੰ ਘਰ ਨਹੀਂ ਹੁੰਦੇ। ਕਈ ਵਾਰ ਉਹ ਸੰਡੇ ਨੂੰ ਵੀ ਉਹਨਾਂ ਨੂੰ ਕੰਮ ਹੁੰਦਾ ਅਤੇ ਉਹ ਚਲੇ ਜਾਂਦੇ ਨੇ ਕੰਮ ਤੇ। ਅਤੇ ਤਾਂ ਕਰਕੇ ਨਾ ਉਹ ਵੀ 3 ਦਿਨ ਤੋਂ ਘਰੇ ਸੀ, ਉਹਨਾਂ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਸੀਗੀ ਅਤੇ ਉਹਦੇ ਕਰਕੇ ਮੈਂ ਆਪਣਾ ਕੱਲ੍ਹ ਵਲੌਗ ਵੀ ਨਹੀਂ ਸ਼ੂਟ ਕਰ ਪਾਈ ਔਰ ਮੇਰੇ ਕੋਲ ਕੁਛ ਵੀ ਇੱਦਾਂ ਦਾ ਕੰਮ ਨਹੀਂ ਹੋਇਆ, ਘਰ ਵੀ ਚੰਗੀ ਤਰੀਕੇ ਨਾਲ ਕੋਈ ਵੀ ਕੰਮ ਨਹੀਂ ਹੋਇਆ ਹੈਗਾ। ਅਤੇ ਤਾਂ ਕਰਕੇ ਅੱਜ ਸਵੇਰੇ ਆਪਾਂ ਥੋੜ੍ਹਾ ਜਿਹਾ ਲੇਟ ਉੱਠੇ, ਆਪਣਾ ਬ੍ਰੇਕਫਾਸਟ ਵੀ ਅੱਜ ਆਪਾਂ ਮਾਰਨਿੰਗ ਦੇ ਵਿੱਚ ਲੇਟ ਹੀ ਕੀਤਾ। 10, 10:30 ਵਜੇ ਆਪਾਂ ਬ੍ਰੇਕਫਾਸਟ ਕੀਤਾ। ਉਸ ਤੋਂ ਬਾਅਦ ਅਸੀਂ ਬੈਠੇ ਰਹੇ, ਥੋੜ੍ਹਾ ਜਿਹਾ ਟੀਵੀ ਵਗੈਰਾ ਦੇਖਿਆ, ਗੁਰਸ਼ੀਨ ਦਾ ਖਾਣਾ ਬਣਾ ਕੇ ਉਹਨੂੰ ਖਵਾਇਆ। ਬਸ ਮੈਨੂੰ ਟਾਈਮ ਇਹ ਕਰਦੇ ਕਰਦੇ ਦੁਪਹਿਰ ਦੇ ਪਤਾ ਨਹੀਂ 12-1 ਵਜੇ ਦਾ ਟਾਈਮ ਹੋ ਗਿਆ ਸੀਗਾ ਜਦੋਂ ਮੈਂ ਆਪਣਾ ਵਲੌਗ ਆ ਸਟਾਰਟ ਕੀਤਾ। ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਹਮੇਸ਼ਾ ਜਦੋਂ ਵੀ ਵਲੌਗ ਸਟਾਰਟ ਕਰਦੀ, ਵੈਸੇ ਤਾਂ ਮੈਂ ਕਿਚਨ ਤੋਂ ਹੀ ਸਟਾਰਟ ਕਰਦੀ ਹੁੰਦੀ ਹਾਂ, ਕਿਉਂਕਿ ਜਦੋਂ ਆਪਾਂ ਸਵੇਰੇ ਖਾਣਾ ਵਗੈਰਾ ਖਾ ਕੇ ਹਟਦੇ ਹਾਂ ਨਾ, ਕਿਚਨ ਬਹੁਤ ਜ਼ਿਆਦਾ ਮੈਸੀ ਹੋ ਜਾਂਦੀ ਹੈ, ਆਪਣੇ ਭਾਂਡਿਆਂ ਦਾ ਖਲਾਰਾ ਬਹੁਤ ਜ਼ਿਆਦਾ ਲੱਗਦਾ ਸਵੇਰੇ ਸਵੇਰੇ। ਤੇ ਮੈਂ ਕੋਸ਼ਿਸ਼ ਤਾਂ ਇਹੀ ਕਰਦੀ ਹੁੰਦੀ ਹਾਂ ਕਿ ਮੈਂ ਮਾਰਨਿੰਗ ਦੇ ਵਿੱਚ ਪਹਿਲਾਂ ਕਿਚਨ ਨੂੰ ਆਪਣੀ ਨੂੰ ਕਲੀਨ ਕਰ ਲਵਾਂ। ਵੈਸੇ ਤਾਂ ਡਿਪੈਂਡ ਕਰਦਾ, ਮੈਂ ਪਹਿਲਾਂ ਦੇਖ ਲੈਂਦੀ ਪੂਰੇ ਘਰ ਦੇ ਵਿੱਚ ਸਭ ਤੋਂ ਕਿਹੜੇ ਵਾਲੇ ਏਰੀਏ ਦੇ ਵਿੱਚ ਖਲਾਰਾ ਹੈ ਜਿੱਥੇ ਚੱਕਣ ਵਾਲਾ ਹੁੰਦਾ, ਪਹਿਲਾਂ ਮੈਂ ਉਹ ਚੱਕ ਲੈਂਦੀ ਹਾਂ। ਪਤਾ ਕੀ ਗੱਲ ਹੈ, ਅਗਰ ਮੈਂ ਪਹਿਲਾਂ ਛੋਟਾ ਛੋਟਾ ਖਲਾਰਾ ਚੱਕਣ ਲੱਗ ਜਾਵਾਂ ਨਾ, ਜਦੋਂ ਬੜਾ ਖਲਾਰਾ ਚੱਕਣ ਦੀ ਵਾਰੀ ਆਉਂਦੀ ਨਾ, ਉਦੋਂ ਮੈਂ ਵੈਸੇ ਵੀ ਡੀਮੋਟੀਵੇਟ ਹੋ ਜਾਂਦੀ ਹਾਂ। ਮੇਰਾ ਦੇਖ ਕੇ ਮੈਂ ਪੂਰਾ ਲੇਜ਼ੀ ਹੋ ਜਾਂਦੀ ਹਾਂ, ਮੇਰਾ ਕੰਮ ਕਰਨ ਨੂੰ ਵੀ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ।
ਅੱਜ ਵੀ ਨਾ ਮੈਂ ਬਹੁਤ ਮਨ ਨੂੰ ਮਾਰ ਕੇ ਕੰਮ ਨੂੰ ਸਟਾਰਟ ਕੀਤਾ। ਪਤਾ ਨਹੀਂ ਕੀ ਗੱਲ, ਇੱਕ ਥੋੜ੍ਹੀ ਜਿਹੀ ਗਰਮੀ ਹੋ ਗਈ ਜ਼ਿਆਦਾ ਔਰ ਉੱਪਰ ਤੇ ਥੋੜ੍ਹੇ ਜਿਹੇ ਦਿਨ ਇੱਦਾਂ ਦੇ ਚੱਲਦੇ ਪਏ ਆ ਨਾ ਕਿ ਕੰਮ ਕਰਨ ਨੂੰ ਕੋਈ ਵੀ ਦਿਲ ਨਹੀਂ ਕਰਦਾ ਹੈਗਾ। ਇੱਦਾਂ ਕਰਦਾ ਵੀ ਬਸ ਖਾ ਪੀ ਕੇ ਨਾ ਬਸ ਰੈਸਟ ਕਰਾਂ। ਅੰਦਰੋਂ ਮਤਲਬ ਇੱਦਾਂ ਮੈਨੂੰ ਫੀਲ ਹੋ ਰਿਹਾ। ਪਤਾ ਨਹੀਂ ਮੇਰੇ ਨਾਲ ਹੀ ਹੋ ਰਿਹਾ, ਪਤਾ ਨਹੀਂ ਤੁਹਾਡੇ ਨਾਲ ਵੀ ਇੱਦਾਂ ਹੀ ਸੇਮ ਹੋ ਰਿਹਾ ਵੀ ਸੁਸਤੀ ਪਈ ਜਾਂਦੀ, ਖਾਣਾ ਖਾ ਲਓ, ਉਸ ਤੋਂ ਬਾਅਦ ਬਸ ਸੋ ਜਾਓ, ਬਸ ਇਸ ਤਰੀਕੇ ਦਾ ਹੀ ਹੋਈ ਜਾਂਦਾ ਪਿਆ। ਤੇ ਮੈਂ ਫਿਰ ਅੱਜ ਸਟਾਰਟ ਕੀਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੁਪਹਿਰ ਨੂੰ ਹੀ ਵਲੌਗ ਨੂੰ ਸਟਾਰਟ ਕਰ ਲੈਂਦੀ। ਅੱਜ ਮੇਰੇ ਕਾਫੀ ਛੋਟੇ ਛੋਟੇ, ਛੋਟੇ ਬੜੇ ਸਾਰੇ ਕੰਮ ਕਰਨ ਵਾਲੇ ਸੀਗੇ। ਡਸਟਿੰਗ, ਕਲੀਨਿੰਗ। ਅੱਜ ਨਾ ਕਿਚਨ ਦਾ ਕੰਮ ਵੀ ਥੋੜ੍ਹਾ ਜਿਹਾ ਸੀਗਾ। ਜਿਹੜਾ ਮੇਰਾ ਕਿਚਨ ਕਾਊਂਟਰ ਆ ਨਾ, ਉਹਦੇ 'ਤੇ ਵੀ ਅੱਜ ਮੈਂ ਥੋੜ੍ਹਾ ਜਿਹਾ ਸਰਫ ਮਾਰਿਆ, ਸਰਫ ਮਾਰ ਕੇ ਫਿਰ ਉਹਨੂੰ ਕਲੀਨ ਕੀਤਾ। ਵੈਸੇ ਤਾਂ ਤੁਹਾਨੂੰ ਪਤਾ ਵਾ ਕਿਚਨ ਆਪਣੀ ਡੇਲੀ ਕਿੰਨੀ ਜ਼ਿਆਦਾ ਯੂਜ਼ ਹੁੰਦੀ ਆ ਔਰ ਡੇਲੀ ਕਿਚਨ ਯੂਜ਼ ਹੋਣ ਦੇ ਨਾਲ ਨਾ ਆਪਣਾ ਜਿਹੜਾ ਕਿਚਨ ਵਾਲਾ ਏਰੀਆ ਪੂਰਾ ਆਇਲ ਦੇ ਨਾਲ ਬਹੁਤ ਹੀ ਜ਼ਿਆਦਾ ਨਾ ਮਤਲਬ ਜਿੱਦਾਂ ਆਇਲੀ ਆਇਲੀ ਸਾਰੇ ਪਾਸੇ ਹੋਇਆ ਪਿਆ ਸੀ। ਮੈਂ ਸੋਚਿਆ ਅੱਜ, ਮੈਂ ਕਿਹਾ ਚੱਲ ਆਪਾਂ ਥੋੜ੍ਹਾ ਜਿਹਾ ਸਰਫ ਲਗਾ ਕੇ ਇਹਨੂੰ ਸਾਫ਼ ਕਰ ਦਿੰਦੇ। ਤੇ ਕਿੰਨੇ ਦਿਨਾਂ ਬਾਅਦ ਮੈਂ ਸਰਫ ਲਗਾ ਕੇ ਸਾਫ਼ ਕੀਤਾ। ਵੈਸੇ ਡੇਲੀ ਤਾਂ ਗਿੱਲਾ ਕੱਪੜਾ ਮਾਰ ਹੀ ਦਿੰਦੇ ਆ, ਗਿੱਲਾ ਕੱਪੜਾ ਮਾਰ ਕੇ ਸੁੱਕਾ ਕੱਪੜਾ ਵੀ ਮਾਰ ਦਿੰਦੇ ਆ, ਬਟ ਮੈਨੂੰ ਜ਼ਿਆਦਾ ਗੰਦਾ ਲੱਗਦਾ ਸੀ ਤਾਂ ਅੱਜ ਮੈਂ ਸਰਫ ਮਾਰ ਕੇ ਸਾਰਾ ਸਾਫ਼ ਕੀਤਾ। ਭਾਂਡੇ ਵਗੈਰਾ ਮੈਂ ਤੁਹਾਡੇ ਸਾਹਮਣੇ ਪਹਿਲੇ ਹੀ ਸਾਫ਼ ਕਰਕੇ ਬਾਹਰ ਰੱਖੇ ਆ ਵਿਹੜੇ ਵਿੱਚ। ਮੈਨੂੰ ਇਹ ਹੁੰਦਾ ਕਿ ਜਦੋਂ ਮੈਂ ਆਪਣੀ ਕਿਚਨ ਸਾਫ਼ ਕਰਾਂ ਨਾ, ਮੇਰਾ ਕਿਚਨ ਪੂਰਾ ਖਾਲੀ ਹੋਣਾ ਚਾਹੀਦਾ। ਇੱਦਾਂ ਨਹੀਂ ਹੈ ਕਿ ਧੋਤੇ ਭਾਂਡੇ ਵੀ ਮੈਂ ਉੱਥੇ ਵਾੜ ਦਿੰਦੀ ਹਾਂ, ਮੈਂ ਕੱਢ ਕੇ ਬਾਹਰ ਰੱਖ ਦਿੰਦੀ ਹਾਂ। ਜਦੋਂ ਮੇਰੀ ਕਿਚਨ ਪੂਰੀ ਚੰਗੀ ਤਰੀਕੇ ਨਾਲ ਕਲੀਨ ਹੋ ਜਾਂਦੀ ਹੈ ਨਾ, ਪੂਰੀ ਸੁੱਕ ਜਾਂਦੀ, ਡਰਾਈ ਹੋ ਜਾਂਦੀ ਆ, ਉਸ ਤੋਂ ਬਾਅਦ ਭਾਂਡੇ ਚੱਕ ਕੇ ਮੈਂ ਕਿਚਨ 'ਚ ਰੱਖਦੀ ਹੁੰਦੀ। ਨਹੀਂ ਤਾਂ ਪਤਾ ਕੀ ਗੱਲ ਆ, ਨਾਲ ਨਾਲ ਸਾਰਾ ਕੁਝ ਭਾਵੇਂ ਤੁਸੀਂ ਸਾਫ਼ ਕਰੀ ਜਾਓ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦਾ ਕਿੱਥੋਂ ਸਾਫ਼ ਹੋਇਆ, ਕਿੱਥੋਂ ਸਾਫ਼ ਨਹੀਂ ਹੋਇਆ। ਇਸ ਕਰਕੇ ਮੈਂ ਨਾਲ ਨਾਲ ਸਮਾਨ ਬਾਹਰ ਕੱਢ ਦਿੰਦੀ ਹੁੰਦੀ ਹਾਂ ਕਿ ਨਾ ਕਿਚਨ ਪਹਿਲਾਂ ਇੱਕ ਵਾਰੀ ਪੂਰੀ ਚੰਗੀ ਤਰੀਕੇ ਨਾਲ ਸੁੱਕ ਜਾਵੇ, ਫਿਰ ਤਾਂ ਚਲੋ ਆਪਾਂ ਕਰਨਾ ਹੀ ਹੁੰਦਾ ਕੰਮ, ਫਿਰ ਤਾਂ ਆਪਾਂ ਸਮਾਨ ਟਿਕਾਣਾ ਹੀ ਹੁੰਦਾ ਆ। ਸੋ ਇਸ ਕਰਕੇ ਪਹਿਲਾਂ ਮੈਂ ਉੱਪਰ ਕਿਚਨ ਵਾਲਾ ਸਾਰਾ ਕੰਮ ਖਤਮ ਕਰਕੇ ਭਾਂਡੇ ਕੱਢ ਕੇ ਬਾਹਰ ਰੱਖ ਆਈ ਹਾਂ। ਔਰ ਨੀਚੇ ਵੀ ਜਿਹੜਾ ਮੇਰਾ ਕਿਚਨ ਦੇ ਨੀਚੇ ਸਮਾਨ ਪਿਆ ਹੋਇਆ ਸੀ ਨਾ, ਦੇਖਣ ਨੂੰ ਵੈਸੇ ਨਾ ਉਹ ਵੀ ਸਾਫ਼ ਲੱਗਦਾ ਹੁੰਦਾ, ਬਟ ਫਿਰ ਵੀ ਇੱਕ ਦਿਨ ਛੱਡ ਕੇ ਜਾਂ ਫਿਰ ਦੋ ਕੁ ਦਿਨ ਛੱਡ ਕੇ ਕੱਪੜਾ ਮਾਰ ਦਿੰਦੀ ਹਾਂ। ਕਈ ਵਾਰ ਤਾਂ ਡੇਲੀ ਮਾਰਨਾ ਪੈਂਦਾ, ਕਈ ਵਾਰ ਇੰਨੀ ਮਿੱਟੀ ਇਹਨਾਂ ਦੇ ਉੱਤੇ ਪਈ ਹੁੰਦੀ ਆ। ਔਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ, ਇੰਨੀ ਮਿੱਟੀ ਆਉਂਦੀ ਕਿੱਥੋਂ ਆ। ਤੇ ਅੱਜ ਕੱਲ੍ਹ ਤਾਂ ਹੁਣ ਇੱਦਾਂ ਦਾ ਮੌਸਮ ਚੱਲਦਾ ਪਿਆ, ਹਵਾ ਹਨੇਰੀ ਵੀ ਬਹੁਤ ਜ਼ਿਆਦਾ ਚੱਲਦੀ ਆ, ਡੇਲੀ ਕੱਪੜਾ ਆਪਾਂ ਨੂੰ ਮਾਰਨਾ ਹੀ ਪੈਂਦਾ ਆ। ਪਤਾ ਕੀ ਗੱਲ ਆ, ਨਾ ਮਾਰੋ ਤਾਂ ਫਿਰ ਆਪਣਾ ਕੰਮ ਇਕੱਠਾ ਹੋ ਜਾਂਦਾ, ਫਿਰ ਬਾਅਦ 'ਚੋਂ ਕਰਨਾ ਵੀ ਮੈਨੂੰ ਮੁਸ਼ਕਲ ਲੱਗਦਾ ਆ। ਔਰ ਗਰਮੀ ਵਿੱਚ ਤਾਂ ਤੁਹਾਨੂੰ ਪਤਾ ਵੈਸੇ ਹੀ ਹਾਲਤ ਖਰਾਬ ਹੋ ਜਾਂਦੀ ਆ ਘਰ ਦੇ ਕੰਮ ਕਰਨ ਵੇਲੇ। ਔਰ ਨਾ ਇੱਥੇ ਮੇਰਾ ਕਿਚਨ ਦਾ ਜਿਹੜਾ ਉੱਪਰ ਵਾਲਾ ਸਾਰਾ ਕੰਮ ਹੋ ਗਿਆ ਸੀਗਾ ਤੇ ਝਾੜੂ ਮੈਂ ਪਹਿਲੇ ਹੀ ਮਾਰਿਆ ਹੋਇਆ ਸੀਗਾ, ਝਾੜੂ ਵਾਲਾ ਕੰਮ ਹੈ ਨਹੀਂ ਸੀਗਾ। ਤੇ ਬਸ ਮੈਂ ਕਿਚਨ 'ਚ ਪੋਚਾ ਮਾਰਨਾ ਸੀਗਾ। ਸਮਾਨ ਬਸ ਮੈਂ ਹੁਣ ਇੱਥੇ ਬਾਹਰ ਨਹੀਂ ਕੱਢਿਆ ਹੈਗਾ ਤੇ ਮੈਂ ਉਰੇ ਪਰੇ ਇੱਧਰ ਉੱਧਰ ਕਰਕੇ ਸਮਾਨ ਪੋਚਾ ਮਾਰ ਦਿੱਤਾ ਤੇ ਜਿਹੜਾ ਮੇਰਾ ਇੱਥੇ ਕਿਚਨ ਦਾ ਕੰਮ ਸਾਰਾ ਖਤਮ ਹੋ ਗਿਆ। ਏਸੀ ਵਾਲੇ ਵੀ ਆ ਗਏ ਸੀਗੇ ਅੱਜ ਨਾ, ਏਸੀ ਦੀ ਆਪਾਂ ਸਰਵਿਸ ਕਰਾਉਣੀ ਸੀਗੀ ਤੇ ਕਿੰਨੇ ਦਿਨ ਹੋ ਗਏ ਸੀਗੇ, ਏਸੀ ਤਾਂ ਆਪਾਂ ਸਟਾਰਟ ਕਰ ਵੀ ਦਿੱਤਾ ਸੀਗਾ। ਤੇ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਇਸ ਏਸੀ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਸੀ ਜਦੋਂ ਚੱਲਦਾ ਸੀ, ਕੂਲਿੰਗ ਵੀ ਬਿਲਕੁਲ ਨਹੀਂ ਕਰਦਾ ਸੀਗਾ। ਤੇ ਅੱਜ ਕਰਕੇ ਨਾ ਮੇਰਾ ਅੱਜ ਥੋੜ੍ਹਾ ਜਿਹਾ ਕੰਮ ਏਸੀ ਕਰਕੇ ਵੀ ਵੱਧ ਗਿਆ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਬਾਹਰ ਪਿਆ ਹੋਇਆ।
ਅੰਦਰ ਵੀ ਪੈ ਗਿਆ ਜਦੋਂ ਉਹ ਸਾਫ਼ ਵਗੈਰਾ ਕਰਦੇ ਪਏ ਸੀ ਸਾਰਾ ਪਾਣੀ ਵਗੈਰਾ। ਵੈਸੇ ਤਾਂ ਪੂਰਾ ਆਪਣਾ ਬੈਗ ਪਾ ਕੇ ਕਲੀਨ ਕਰਦੇ, ਬਟ ਫਿਰ ਵੀ ਆਲੇ ਦੁਆਲੇ ਕਾਫੀ ਜ਼ਿਆਦਾ ਛਿੱਟੇ ਵਗੈਰਾ ਪੈ ਗਏ। ਤੇ ਬਸ ਮੈਂ ਉਹਨਾਂ ਦਾ ਵੇਟ ਕਰਦੀ ਪਈ ਸੀਗੀ ਤੇ ਗੁਰਸ਼ੀਨ ਦੇ ਪਾਪਾ ਕਹਿੰਦੇ, ਤੂੰ ਆਪਣਾ ਕੰਮ ਕਰ ਲੈ, ਮੈਂ ਨਾ ਦੂਸਰਾ ਵਾਲਾ ਰੂਮ ਆਪਣੇ ਆਪ ਕਲੀਨ ਕਰ ਦੂੰਗਾ ਮੋਟਾ ਮੋਟਾ, ਬਾਕੀ ਬੈੱਡ ਸ਼ੀਟ ਵਾਲਾ ਕੰਮ ਰਹਿ ਜੂਗਾ, ਉਹ ਤੂੰ ਕਰ ਦੇਈਂ। ਬਸ ਆਪਣੀ ਕਿਚਨ ਆਪਣੀ ਕਲੀਨ ਕਰਨ ਤੋਂ ਬਾਅਦ ਮੈਂ ਆ ਗਈ ਸੋਫੇ ਵਾਲੇ ਰੂਮ ਦੇ ਵਿੱਚ। ਸੋਫੇ ਵਾਲੇ ਰੂਮ ਦੇ ਵਿੱਚ ਵੀ ਮੇਰੀ ਡਸਟਿੰਗ ਕਲੀਨਿੰਗ ਕੁਛ ਵੀ ਹੈ ਨਹੀਂ। ਔਰ ਜਦੋਂ ਮਤਲਬ ਸਵੇਰੇ ਜਦੋਂ ਮੈਂ ਉੱਠੀ ਸੀ, ਕਾਫੀ ਸਾਰਾ ਕੰਮ ਕਰ ਲਿਆ ਸੀਗਾ। ਮੈਨੂੰ ਇਹ ਸੀ, ਮੈਂ ਕਿਹਾ ਮੇਰਾ ਥੋੜ੍ਹਾ ਬਹੁਤਾ ਝਾੜੂ ਪੋਚੇ ਦਾ ਕੰਮ ਰਹਿ ਜੂਗਾ, ਉਹ ਮੈਂ ਬਾਅਦ ਵਿੱਚ ਕਰ ਲੂੰਗੀ। ਮੈਨੂੰ ਇਹ ਸੀਗਾ ਕਿ ਵੀ ਜੇ ਮੈਂ ਦੁਪਹਿਰ ਨੂੰ ਹੀ ਡਸਟਿੰਗ ਕਲੀਨਿੰਗ ਸਟਾਰਟ ਕੀਤੀ ਤਾਂ ਫਿਰ ਤਾਂ ਮੈਨੂੰ ਰਾਤ ਹੀ ਪੈ ਜਾਣੀ ਆ। ਤਾਂ ਕਰਕੇ ਜਿੰਨਾ ਕੁ ਵੀ ਮੇਰੇ ਕੋਲ ਸਵੇਰੇ ਸਵੇਰੇ ਹੋ ਚੁੱਕਿਆ, ਉਨਾ ਕੁ ਮੈਂ ਕਰ ਲਿਆ। ਔਰ ਅੱਜ ਪਤਾ ਮਾਰਨਿੰਗ ਦੇ ਵਿੱਚ ਕੀ ਹੋਇਆ, ਜਦੋਂ ਮੈਂ ਅੱਜ ਉੱਠੀ, ਪਹਿਲਾਂ ਤਾਂ ਮੇਰਾ ਰੋਟੀ ਬਣਾਉਣ ਨੂੰ ਦਿਲ ਤਾਂ ਨਾ ਕਰੇ। ਅੱਜ ਮੇਰਾ ਥੋੜ੍ਹਾ ਜਿਹਾ ਨਾ ਬੀਪੀ ਆ ਉਹ ਲੋ ਹੋ ਗਿਆ, ਸਵੇਰੇ ਸਵੇਰੇ ਹੀ ਲੋ ਹੋ ਗਿਆ। ਅੱਜ ਮੈਂ ਕੋਈ ਪਾਣੀ ਨਹੀਂ ਪੀਤਾ, ਕੋਈ ਐਕਸਰਸਾਈਜ਼, ਵਾਕ ਮੈਂ ਕੁਛ ਨਹੀਂ ਕੀਤੀ। ਥੋੜ੍ਹਾ ਜਿਹਾ ਮੇਰਾ ਬੀਪੀ ਲੋ ਹੋਣ ਕਰਕੇ ਮੇਰਾ ਕੰਮ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ। ਵਿੱਚ ਜੀ ਨਾ ਮੈਂ ਬੈਠ ਗਈ, ਉਹਦੇ ਕਰਕੇ ਵੀ ਮੇਰਾ ਕੰਮ ਥੋੜ੍ਹਾ ਲੇਟ ਹੋ ਗਿਆ। ਘੰਟਾ ਕੁ ਮੈਂ ਵਿੱਚ ਬੈਠੀ ਹਾਂ, ਰੈਸਟ ਵੀ ਕੀਤੀ ਆ। ਉਹ ਵੀ ਰੈਸਟ ਕਰਨੀ ਜ਼ਰੂਰੀ ਸੀ, ਨਹੀਂ ਕਰਦੀ ਤਾਂ ਫਿਰ ਮੇਰੇ ਕੋਲ ਕੰਮ ਨਹੀਂ ਹੋਣਾ ਸੀਗਾ। ਤੇ ਸੋਫੇ ਵਾਲੇ ਰੂਮ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ, ਮੇਰਾ ਜ਼ਿਆਦਾ ਖਲਾਰਾ ਹੈ ਨਹੀਂ ਸੀ। ਖਲਾਰਾ ਵਗੈਰਾ ਮੈਂ ਪਹਿਲਾਂ ਹੀ ਚੱਕਿਆ ਹੋਇਆ ਸੀ, ਝਾੜੂ ਵੀ ਮਾਰ ਦਿੱਤਾ ਸੀਗਾ ਨੀਚੇ, ਅੰਦਰ ਬਾਹਰ ਸਾਰਾ ਹੀ ਮੈਂ ਪਹਿਲੇ ਤੋਂ ਝਾੜੂ ਮਾਰਿਆ ਸੀ, ਸਿਰਫ ਪੋਚਾ ਹੀ ਰਹਿ ਗਿਆ ਸੀਗਾ। ਤੇ ਸੋਫੇ ਵਾਲੇ ਰੂਮ ਦੇ ਵਿੱਚ ਨਾ ਅੱਜ ਮੈਂ ਕਵਰ ਵਿਛਾਏ ਨਹੀਂ ਹੈਗੇ। ਔਰ ਮੈਂ ਕਵਰ ਅੱਜ ਤਾਂ ਨਹੀਂ ਵਿਛਾਏ ਹੈਗੇ ਕਿਉਂਕਿ ਨਾ ਮੋਸਟਲੀ ਗੁਰਸ਼ੀਨ ਕੀ ਕਰਦੀ ਹੈ, ਜਦੋਂ ਵੀ ਸੋਫਿਆਂ ਦੇ ਕਵਰ ਉੱਤੇ ਬਹਿੰਦੀ, ਪਹਿਲਾਂ ਉਹ ਸਾਰਿਆਂ ਦੇ ਕਵਰ ਹਟਾ ਦਿੰਦੀ ਆ, ਉਸ ਤੋਂ ਬਾਅਦ ਬਹਿੰਦੀ ਆ ਜਾਂ ਫਿਰ ਉਹ ਖੇਡਦੀ ਆ। ਇਸ ਕਰਕੇ ਮੈਂ ਫਿਰ ਉਹ ਵਾਲਾ ਪਾਰਟ ਸਕਿੱਪ ਕਰ ਦਿੱਤਾ, ਮੈਂ ਵਿਛਾਏ ਨਹੀਂ ਹੈਗੇ। ਔਰ ਪਤਾ ਕੀ ਗੱਲ ਆ, ਸੋਫਿਆਂ ਨੂੰ ਵਿਛਾਉਣ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਟਾਈਮ ਚੱਲ ਜਾਂਦਾ ਆ। ਔਰ ਤੁਹਾਨੂੰ ਪਤਾ ਆ, ਇਹ ਵਾਲੇ ਸੋਫੇ ਇੱਕ ਵਾਰੀ ਤਾਂ ਵਿਛਾ ਦਿਓ, ਉਸ ਤੋਂ ਬਾਅਦ ਗੁਰਸ਼ੀਨ ਸੈਕਿੰਡ ਜਾ ਕੇ ਸਾਰੇ ਇਕੱਠੇ ਕਰ ਦਿੰਦੀ ਆ। ਔਰ ਬਾਅਦ 'ਚੋਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਕਿਉਂਕਿ ਉਹ ਪੂਰਾ ਮੈਸੀ ਕਰ ਦਿੰਦੀ ਆ। ਤਾਂ ਕਰਕੇ ਅੱਜ ਮੈਂ ਉਹ ਸਕਿੱਪ ਕਰ ਦਿੱਤਾ। ਬਸ ਉਸ ਤੋਂ ਬਾਅਦ ਜਿੰਨੇ ਵੀ ਮੇਰੇ ਬਰਤਨ ਵਗੈਰਾ ਪਏ ਸੀ ਵਿਹੜੇ ਦੇ ਵਿੱਚ, ਸਾਰੇ ਸੁੱਕ ਗਏ ਸੀਗੇ, ਚੱਕ ਕੇ ਮੈਂ ਕਿਚਨ ਦੇ ਵਿੱਚ ਰੱਖ ਆਈ ਹਾਂ। ਔਰ ਗੁਰਸ਼ੀਨ ਦੇ ਪਾਪਾ ਨਾ ਰੂਮ ਦੇ ਵਿੱਚ ਲੱਗੇ ਹੋਏ ਸੀਗੇ ਕਿਉਂਕਿ ਵਿੰਡੋ ਦੇ ਕੋਲ ਬਹੁਤ ਜ਼ਿਆਦਾ ਪਾਣੀ ਵਗੈਰਾ ਗਿਰ ਗਿਆ ਸੀ। ਉਹ ਕਹਿੰਦੇ, ਚੱਲ ਮੈਂ ਰੂਮ ਕਰ ਦਿੰਦਾ ਜਿੰਨਾ ਕੁ ਮੇਰੇ ਕੋਲ ਹੋ ਸਕਦਾ ਆ, ਬਾਕੀ ਤੂੰ ਆਪਣਾ ਜਿਹੜਾ ਵਿਹੜੇ ਵਾਲਾ ਕੰਮ ਆ, ਆਪਣਾ ਤੂੰ ਬਾਹਰ ਵਾਲਾ ਨਿਪਟਾ ਲਾ ਜਾਂ ਫਿਰ ਸੋਫੇ ਵਾਲਾ ਰੂਮ ਵਾਲਾ ਖਲਾਰਾ ਉਹ ਨਿਪਟਾ ਲਾ, ਬਾਕੀ ਮੈਂ ਇੱਧਰ ਕਰ ਲਊਂਗਾ। ਉਹ ਵੀ ਅੱਜ ਘਰ ਕਰਕੇ ਨਾ ਫਿਰ ਮੇਰੇ ਨਾਲ ਥੋੜ੍ਹੀ ਬਹੁਤੀ ਹੈਲਪ ਕਰਵਾ ਦਿੰਦੇ ਜਦੋਂ ਵੀ ਉਹ ਘਰ ਹੁੰਦੇ ਆ। ਸੋ ਮੇਰਾ ਕਿਚਨ ਵੀ ਹੋ ਗਿਆ, ਸੋਫੇ ਵਾਲਾ ਰੂਮ ਵੀ ਹੋ ਗਿਆ। ਮੈਂ ਕਿਹਾ ਜਿਹੜਾ ਮੇਰਾ ਬੈੱਡਰੂਮ ਆ ਬਾਅਦ ਵਿੱਚ ਕਰੂੰਗੀ। ਬੈੱਡਰੂਮ ਦੇ ਵਿੱਚ ਵੀ ਮੇਰਾ ਕੁਛ ਨਹੀਂ ਹੈਗਾ, ਕੋਈ ਜ਼ਿਆਦਾ ਡਸਟਿੰਗ ਕਲੀਨਿੰਗ ਨਹੀਂ ਹੈਗੀ, ਬਸ ਸਿਰਫ ਮੋਟਾ ਮੋਟਾ ਹੀ ਕੱਪੜਾ ਮਾਰਨਾ ਆ। ਔਰ ਬਸ ਉਸ ਤੋਂ ਬਾਅਦ ਮੈਂ ਆਪਣਾ ਵਿਹੜੇ ਦੇ ਵਿੱਚ ਪੋਚਾ ਮਾਰ ਕੇ ਆਪਣਾ, ਮੈਂ ਕਿਹਾ ਆਪਣਾ ਖਲਾਰਾ ਨਿਪਟਾਵਾਂ। ਜਿਹੜਾ ਰੂਮ ਦੇ ਵਿੱਚ ਪੋਚਾ ਸੀਗਾ, ਗੁਰਸ਼ੀਨ ਦੇ ਪਾਪਾ ਕਹਿੰਦੇ ਉੱਥੇ ਤਾਂ ਮੈਂ ਪਰਲੇ ਪਾਸੇ ਜ਼ਿਆਦਾ ਖਲਾਰਾ ਸੀਗਾ ਏਸੀ ਵਾਲੀ ਸਾਈਡ 'ਤੇ, ਉੱਥੇ ਤਾਂ ਉਹਨਾਂ ਨੇ ਸਾਫ਼ ਕਰ ਦਿੱਤਾ ਸੀਗਾ। ਤੇ ਉਹ ਮੈਨੂੰ ਕਹਿੰਦੇ ਸੀਗੇ, ਹੁਣ ਤੂੰ ਇੱਧਰ ਨਾ ਪੋਚਾ ਮਾਰੀਂ ਕਿਉਂਕਿ ਇੱਧਰ ਮੈਂ ਪੂਰਾ ਕਲੀਨ ਕਰ ਦਿੱਤਾ ਆ। ਓਨੀ ਦੇਰ ਤੱਕ ਮੈਂ ਆਪਣੇ ਘਰ ਦੇ ਬਾਕੀ ਕੰਮ ਵੀ ਕਰ ਲਏ।
ਇੰਨਾ ਕੁ ਕੰਮ ਕਰਦੇ ਕਰਦੇ ਬਸ ਮੈਨੂੰ ਇੱਥੇ ਲੱਗ ਗਈ ਸੀਗੀ ਭੁੱਖ ਤੇ ਮੈਂ ਨਾ ਕੰਮ ਬਸ ਸ਼ੁਰੂ ਕਰਨ ਤੋਂ ਪਹਿਲਾਂ, ਕਿਚਨ ਤੋਂ ਪਹਿਲਾਂ ਥੋੜ੍ਹਾ ਜਿਹਾ ਫਰੂਟ ਕੱਟ ਕੇ ਫਰਿੱਜ 'ਚ ਰੱਖ ਦਿੰਦੀ ਹੁੰਦੀ ਹਾਂ। ਗਰਮੀ ਦੇ ਵਿੱਚ ਪਤਾ ਕੀ ਹੁੰਦਾ, ਜਦੋਂ ਤੁਸੀਂ ਕੰਮ ਕਰਦੇ ਆ ਔਰ ਕੰਮ ਛੱਡ ਕੇ ਉਸ ਤੋਂ ਬਾਅਦ ਫਰੂਟ ਨੂੰ ਕੱਟਣਾ ਜਾਂ ਫਿਰ ਰੋਟੀ ਸਬਜ਼ੀ ਕਰਕੇ ਬਣਾਉਣੀ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਲੱਗਦੀ ਆ। ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਵੀ ਕੰਮ ਕਰਨ ਤੋਂ ਪਹਿਲਾਂ ਕੋਈ ਨਾ ਕੋਈ ਫਰੂਟ ਕੱਟ ਕੇ ਰੱਖ ਲਵਾਂ। ਜਿੱਦਾਂ ਹੁਣ ਵਿੱਚ ਜੀ ਮੈਂ ਬ੍ਰੇਕ ਲੈਂਦੀ ਹਾਂ ਨਾ ਕੰਮ ਕਰਦੇ ਕਰਦੇ, ਤਾਂ ਫਿਰ ਮੈਂ ਆਪਣਾ ਥੋੜ੍ਹਾ ਬਹੁਤਾ ਫਰੂਟ ਖਾ ਲੈਂਦੀ ਹਾਂ। 5-10 ਮਿੰਟ ਦਾ ਵਿੱਚ ਮੈਂ ਬ੍ਰੇਕ ਲੈ ਲੈਂਦੀ ਹੁੰਦੀ, ਪਾਣੀ ਵਗੈਰਾ ਪੀ ਲੈਂਦੀ ਹੁੰਦੀ ਹਾਂ। ਇੱਥੇ ਬਸ ਮੈਂ ਆਪਣਾ ਥੋੜ੍ਹਾ ਜਿਹਾ ਖਰਬੂਜਾ ਕੱਟ ਕੇ ਰੱਖਿਆ ਸੀ, ਉਹ ਖਾਧਾ। ਹਜੇ ਮੈਂ ਪੂਰਾ ਖਾਧਾ ਵੀ ਨਹੀਂ, ਉਨੀ ਦੇਰ ਤੱਕ ਗੁਰਸ਼ੀਨ ਦੇ ਪਾਪਾ ਨੇ ਮੈਨੂੰ ਆਵਾਜ਼ ਲਗਾ ਲਈ, ਮੈਂ ਉਹ ਛੱਡ ਕੇ ਨਾਲ ਹੀ ਚਲੇ ਗਈ। ਤੇ ਮੈਨੂੰ ਬਸ ਇੱਥੇ ਕਹਿੰਦੇ ਪਏ ਸੀ, ਗੁਰਸ਼ੀਨ ਦਾ ਵੀ ਥੋੜ੍ਹਾ ਜਿਹਾ ਟਾਈਮ ਹੋ ਗਿਆ ਸੀ ਦੁੱਧ ਪੀਣ ਦਾ, ਕਹਿੰਦੇ ਸਭ ਤੋਂ ਪਹਿਲਾਂ ਉਹਦੇ ਲਈ ਦੁੱਧ ਗਰਮ ਕਰ ਦੇ। ਕਿਚਨ 'ਚ ਆਈ, ਮੈਂ ਉਹਦਾ ਦੁੱਧ ਵਗੈਰਾ ਗਰਮ ਕੀਤਾ, ਮੈਂ ਕਿਹਾ ਚੱਲ ਪਹਿਲਾਂ ਉਹਨੂੰ ਮੈਂ ਪਿਲਾ ਦਿੰਦੀ ਹਾਂ। ਔਰ ਬਸ ਕੰਮ ਕਰਦੇ ਕਰਦੇ ਕਿੰਨੀਆਂ ਸਾਰੀਆਂ ਆਵਾਜ਼ਾਂ ਤਾਂ ਮੈਨੂੰ ਇੱਦਾਂ ਹੀ ਮਾਰ ਲੈਂਦੇ, ਉਹਦੇ ਕਰਕੇ ਮੇਰਾ ਟਾਈਮ ਵੀ ਖਰਾਬ ਹੋ ਜਾਂਦਾ ਆ। ਗੁਰਸ਼ੀਨ ਦੇ ਪਾਪਾ ਨੂੰ ਵੀ ਅੱਜ ਮੈਂ ਜ਼ਿਆਦਾ ਤਾਂ ਨਹੀਂ ਕਿਹਾ ਸੀ ਕਿਉਂਕਿ ਉਹਨਾਂ ਦੀ ਵੀ ਤਬੀਅਤ ਥੋੜ੍ਹੀ ਜਿਹੀ ਖਰਾਬ ਸੀਗੀ, ਤਾਂ ਕਰਕੇ ਮੈਂ ਕੋਈ ਕੰਮ ਨੂੰ ਕਿਹਾ ਨਹੀਂ ਹੈਗਾ। ਪਰ ਫਿਰ ਵੀ ਮੇਰੇ ਨਾਲ ਕਾਫੀ ਸਾਰਾ ਕੰਮ ਉਹ ਥੋੜ੍ਹਾ ਬਹੁਤਾ ਜਦੋਂ ਵੀ ਘਰ ਹੁੰਦੇ ਕਰਵਾ ਦਿੰਦੇ ਆ। ਬਟ ਉਹ ਮੂਡ 'ਤੇ ਆ, ਉਹਨਾਂ ਦਾ ਆਪ ਦਾ ਮਨ ਹੋਊਗਾ ਤਾਂ ਕਰਾ ਹੀ ਦਿੰਦੇ, ਨਹੀਂ ਮਨ ਹੁੰਦਾ ਤਾਂ ਨਹੀਂ ਕਰਾਉਂਦੇ ਹੈਗੇ। ਤੇ ਗੁਰਸ਼ੀਨ ਨੂੰ ਮੈਂ ਪਿਲਾਇਆ ਦੁੱਧ, ਉਸ ਤੋਂ ਬਾਅਦ ਜਿਹੜਾ ਮੇਰਾ ਫਰੂਟ ਸੀਗਾ ਮੈਂ ਇੱਥੇ ਕੰਪਲੀਟ ਕੀਤਾ ਆਪਣਾ। ਔਰ ਉਸ ਤੋਂ ਬਾਅਦ ਮੇਰੇ 2 ਦਿਨ ਪਹਿਲਾਂ ਮੈਂ ਧੋਤੇ ਹੋਏ ਸੀਗੇ ਆਪਣੇ ਕੱਪੜੇ, ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਵੀ ਮੈਂ ਤੈਅ ਮਾਰ ਦਿੰਦੀ ਹਾਂ। 2 ਦਿਨ ਤੋਂ ਨਾ ਮੇਰੇ ਸੋਫੇ 'ਤੇ ਹੀ ਕੱਪੜੇ ਪਏ ਹੋਏ ਸੀਗੇ, ਅੱਜ ਇਹਨਾਂ ਦੀ ਵਾਰੀ ਆਈ ਆ ਫੋਲਡ ਕਰਨ ਦੀ। ਉਹਨਾਂ ਜਿਹੜੇ ਸੋਫਿਆਂ ਦੇ ਕਵਰ ਸੀਗੇ ਉਹਨਾਂ ਨੂੰ ਵੀ ਬਸ ਮੈਂ ਫੋਲਡ ਕਰਕੇ ਹਜੇ ਫਿਲਹਾਲ ਤਾਂ ਮੈਂ ਇੱਥੋਂ ਚੱਕ ਦੇਣੇ ਆ, ਕਿਉਂਕਿ ਸੋਫੇ ਵਾਲਾ ਰੂਮ ਮੈਂ ਹੁਣ ਪੂਰਾ ਕਲੀਨ ਕਰ ਦਿੱਤਾ। ਇਸ ਵਾਲੇ ਰੂਮ ਦੇ ਵਿੱਚ ਮੈਂ ਕੋਈ ਵੀ ਹੁਣ ਕੱਪੜਾ ਨਹੀਂ ਰੱਖੂੰਗੀ। ਚੱਕ ਕੇ ਮੈਂ ਸਾਰਾ ਹੁਣ ਕੱਪੜੇ ਵਗੈਰਾ ਅਲਮਾਰੀ 'ਚ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਕੇ ਆ ਜਾਊਂਗੀ। ਕੱਪੜੇ ਵਗੈਰਾ ਪੂਰੇ ਸੈੱਟ ਕਰਨ ਤੋਂ ਬਾਅਦ ਕੰਮ ਕਰਦੇ ਕਰਦੇ ਇੱਥੇ ਮੈਨੂੰ ਭੁੱਖ ਵੀ ਲੱਗ ਗਈ ਸੀਗੀ। ਔਰ ਸਵੇਰੇ ਨਾ ਅਸੀਂ ਬਣਾਈ ਸੀਗੀ ਜਿਹੜੀ ਦਾਲ ਵਾਲੀ ਰੋਟੀ ਤੇ ਥੋੜ੍ਹਾ ਜਿਹਾ ਆਟਾ ਬਚਿਆ ਹੋਇਆ ਸੀਗਾ, ਤੇ ਮੈਂ ਨਾ ਇੱਥੇ ਬਣਾਈ ਆਪਣੇ ਵਾਸਤੇ ਰੋਟੀਆਂ, ਦੋ ਕੁ ਪਰੌਂਠੀਆਂ ਬਣਾ ਲਈਆਂ, ਨਾਲ ਮੈਂ ਆਪਣਾ ਚਾਹ ਦਾ ਕੱਪ ਬਣਾ ਲਿਆ। ਔਰ ਨਾ ਇੱਥੇ ਕੰਮ ਕਰਦੇ ਕਰਦੇ ਮੈਨੂੰ ਲੱਗਦਾ ਟਾਈਮ 3:30, 3:45 ਵਜੇ ਦਾ ਟਾਈਮ ਹੋ ਗਿਆ ਸੀ। ਵੈਸੇ ਤਾਂ ਮੈਂ 5 ਕੁ ਵਜੇ ਚਾਹ ਪੀਂਦੀ ਹੁੰਦੀ ਹਾਂ। ਔਰ ਮੇਰਾ ਇੱਥੇ ਮਨ ਸੀਗਾ, ਮੈਂ ਕਿਹਾ ਹੁਣ ਮੈਂ ਰੋਟੀ ਦੇ ਨਾਲ ਹੀ ਚਾਹ ਪੀ ਲੈਣੀ ਇੱਕੋ ਵਾਰੀ, ਹੁਣ ਮੈਂ ਬਾਰ-ਬਾਰ ਨਹੀਂ ਪੀਣੀ, ਯਾਨੀ ਕਿ ਮੈਂ ਹੁਣ ਸ਼ਾਮ ਨੂੰ ਚਾਹ ਨਹੀਂ ਪੀਊਂਗੀ, ਹੁਣੇ ਕੰਮ ਖਤਮ ਕਰ ਦੂੰਗੀ। 12 ਇੱਕ 1 ਵਜੇ ਮੈਂ ਆਪਣਾ ਦੁਪਹਿਰ ਦਾ ਕੰਮ ਸਟਾਰਟ ਕੀਤਾ ਸੀਗਾ ਔਰ ਇੱਥੇ 3 ਤੋਂ 4 ਮੈਨੂੰ ਕਦੋਂ ਵੱਜ ਗਏ ਮੈਨੂੰ ਪਤਾ ਹੀ ਨਹੀਂ ਲੱਗਿਆ ਟਾਈਮ ਦਾ। ਵਿੱਚ ਵਿੱਚ ਮੈਂ 5-5, 10-10 ਮਿੰਟ ਦਾ ਬ੍ਰੇਕ ਵੀ ਲੈ ਲੈਂਦੀ ਹੁੰਦੀ, ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਆ। ਕੰਮ ਛੱਡ ਕੇ ਮੈਂ ਆਪਣਾ ਪਾਣੀ ਵੀ ਨਾਲ ਨਾਲ ਜ਼ਰੂਰ ਪੀਂਦੀ ਹੁੰਦੀ ਹਾਂ, ਕੋਸ਼ਿਸ਼ ਤਾਂ ਇਹੀ ਕਰਦੀ ਪਈ ਹਾਂ। ਕਈ ਵਾਰ ਤਾਂ ਕੰਮ ਦੀ ਮੈਨੂੰ ਇੰਨੀ ਹੜਬੜੀ ਲੱਗੀ ਰਹਿੰਦੀ, ਮੈਂ ਪਾਣੀ ਵੀ ਪੀਣਾ ਭੁੱਲ ਜਾਂਦੀ ਹਾਂ।
ਔਰ ਬਸ ਇੱਥੇ ਮੈਂ ਬਣਾਈਆਂ ਆਪਣੇ ਵਾਸਤੇ ਦੋ ਪਰੌਂਠੀਆਂ, ਨਾਲ ਬਣਾਈ ਮੈਂ ਚਾਹ ਦਾ ਕੱਪ। ਮੇਰੇ ਰੋਟੀ ਬਣਾਉਂਦੇ ਬਣਾਉਂਦੇ ਗੁਰਸ਼ੀਨ ਦੇ ਪਾਪਾ ਨੇ ਦੋ ਤੋਂ ਤਿੰਨ ਵਾਰੀ ਆਵਾਜ਼ ਮਾਰ ਲਈ। ਉਹ ਮੈਨੂੰ ਕਹਿੰਦੇ ਸੀਗੇ, ਮੈਂ ਹੁਣ ਰੈਸਟ ਕਰਨੀ ਆ, ਵੀ ਗੁਰਸ਼ੀਨ ਨੂੰ ਤੂੰ ਥੋੜ੍ਹੀ ਦੇਰ ਵਾਸਤੇ ਸਾਂਭ ਲਾ। ਗੁਰਸ਼ੀਨ ਦਾ ਪਤਾ ਕੀ ਚੱਕਰ ਆ, ਜਦੋਂ ਉਹਦੇ ਪਾਪਾ ਘਰ ਹੁੰਦੇ ਨਾ, ਫਿਰ ਉਹਨੇ ਮੇਰੇ ਕੋਲ ਬਿਲਕੁਲ ਨਹੀਂ ਆਉਣਾ ਹੁੰਦਾ, ਆਪਣੇ ਪਾਪਾ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਆ। ਤੇ ਚਾਹੇ ਉਹ ਬਿਮਾਰ ਹੋਣ ਚਾਹੇ ਨਾ ਹੋਣ, ਮੈਨੂੰ ਬਸ ਇਹੀ ਕਹਿ ਰਹੇ ਸੀਗੇ ਵੀ ਤੂੰ ਕਹਿੰਦੇ ਇੱਥੇ ਇਹਨੂੰ ਦੇਖ ਲੈ ਥੋੜ੍ਹੀ ਦੇਰ ਵਾਸਤੇ। ਤੇ ਵਿੱਚ ਛੱਡ ਛੱਡ ਕੇ ਉਹਨੂੰ ਵੀ ਮੈਂ ਦੇਖਣ ਗਈ ਹਾਂ। ਉਸ ਤੋਂ ਬਾਅਦ ਮੈਂ ਆਪਣੀ ਰੋਟੀ ਵਗੈਰਾ ਖਾਧੀ। ਪਹਿਲਾਂ ਮੈਂ ਰੋਟੀ ਖਾਧੀ, ਮੈਨੂੰ ਭੁੱਖ ਲੱਗ ਗਈ ਕਿਉਂਕਿ ਨਾ ਸਵੇਰੇ ਆਪਾਂ ਰੋਟੀ ਲੇਟ ਖਾਧੀ ਸੀ, ਸਵੇਰ ਦੁਪਹਿਰ ਦੀ ਰੋਟੀ ਸਾਡੀ ਇਕੱਠੀ ਹੋ ਗਈ ਸੀ, ਤਾਂ ਕਰਕੇ ਨਾ ਇਸ ਕੁ ਵੇਲੇ 4 ਕੁ ਵਜੇ ਤੱਕ ਆਉਂਦੇ ਆਉਂਦੇ ਮੈਨੂੰ ਭੁੱਖ ਲੱਗ ਗਈ। ਤਾਂ ਹੁਣ ਮੈਂ ਚਾਹ ਦਾ ਕੱਪ ਬਣਾ ਕੇ ਆਪਣੀ ਰੋਟੀ ਖਾਧੀ। ਰੋਟੀ ਖਤਮ ਕਰਨ ਤੋਂ ਬਾਅਦ ਨਾ ਅੱਜ ਅਸੀਂ ਡਿਨਰ ਦੇ ਵਿੱਚ ਬਣਾਉਣੀ ਸੀਗੀ ਆਲੂ ਗੋਭੀ ਦੀ ਸਬਜ਼ੀ। ਤੇ ਮੈਂ ਸੋਚਿਆ, ਮੈਂ ਕਿਹਾ ਸ਼ਾਮ ਦਾ ਵੀ ਟਾਈਮ ਮੇਰਾ ਹੋਰ ਘੰਟੇ 2 ਘੰਟੇ ਤੱਕ ਸ਼ਾਮ ਦਾ ਵੀ ਟਾਈਮ ਹੋ ਜਾਣਾ ਰੋਟੀ ਸਬਜ਼ੀ ਦਾ, ਵੀ ਪਹਿਲਾਂ ਨਾ ਜਿਹੜੀ ਗੋਭੀ ਪਈ ਹੋਈ ਹੈ ਥੋੜ੍ਹੀ ਜਿਹੀ, ਉਹਨੂੰ ਮੈਂ ਕਿਹਾ ਮੈਂ ਕੱਟ ਕੇ ਧੋ ਕੇ ਰੱਖ ਦਿੰਦੀ ਹਾਂ। ਪਾਣੀ ਵਗੈਰਾ ਨਾ ਫਿਰ ਚੰਗੀ ਤਰੀਕੇ ਨਾਲ ਨਿਚੜ ਜਾਂਦਾ ਆ, ਫਿਰ ਸਬਜ਼ੀ ਬਹੁਤ ਵਧੀਆ ਤਰੀਕੇ ਨਾਲ ਬਣਦੀ ਆ। ਤੇ ਤਾਂ ਕਰਕੇ ਬਸ ਮੈਂ ਇੱਥੇ ਫਟਾਫਟ ਜਿਹੜੀ ਗੋਭੀ ਪਈ ਸੀ ਥੋੜ੍ਹੀ ਜਿਹੀ, ਉਹਨੂੰ ਕੱਟਿਆ ਤੇ ਕੱਟ ਕੇ ਉਹਨੂੰ ਹੁਣ ਧੋ ਕੇ ਮੈਂ ਡਰਾਈ ਹੋਣ ਵਾਸਤੇ ਰੱਖ ਦਾਂਗੀ। ਅਸੀਂ ਨਾ ਹਰ ਸੰਡੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਈਦਾ ਹੈ ਤੇ ਇੱਥੇ ਬਸ ਗੁਰਸ਼ੀਨ ਦੇ ਪਾਪਾ ਮੈਨੂੰ ਕਹਿ ਰਹੇ ਸੀ ਕਿ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਤਾਂ ਚੱਲ ਚਲੀਏ। ਤੇ ਮੈਂ ਉਹਨਾਂ ਨੂੰ ਕਹਿੰਦੀ ਪਈ ਸੀ, ਮੈਂ ਕਿਹਾ ਤੁਸੀਂ ਚਲੇ ਜਾਓ, ਨਾਲ ਗੁਰਸ਼ੀਨ ਨੂੰ ਲੈ ਜਾਓ, ਅਗਰ ਮੈਂ ਚਲੇ ਗਈ ਫਿਰ ਮੇਰੇ ਕਾਫੀ ਸਾਰੇ ਕੰਮ ਪੈਂਡਿੰਗ ਰਹਿ ਜਾਣੇ ਆ। ਔਰ ਪਤਾ ਕੀ ਗੱਲ, ਇੱਥੇ ਕੰਮ ਕਰਦੇ ਕਰਦੇ ਆਲਮੋਸਟ ਮੈਨੂੰ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ। ਫਿਰ ਉਸ ਤੋਂ ਬਾਅਦ ਨਾ ਰਾਤ ਨੂੰ ਵੀ ਰੋਟੀ ਸਬਜ਼ੀ ਦਾ ਵੀ ਟਾਈਮ ਹੋ ਜਾਣਾ ਸੀ, ਆ ਕੇ ਰੋਟੀ ਸਬਜ਼ੀ ਵੀ ਬਣਾਉਣੀ ਸੀਗੀ। ਤੇ ਮੇਰਾ ਪਤਾ ਕੀ ਚੱਕਰ ਆ, ਜਦੋਂ ਵੀ ਮੈਂ ਕਿਤੇ ਬਾਹਰ ਜਾ ਆਵਾਂ, ਮੇਰਾ ਇਹ ਹੋ ਜਾਂਦਾ ਕਿ ਆ ਕੇ ਵੀ ਮੈਨੂੰ ਹੀ ਸਾਰਾ ਕੰਮ ਕਰਨਾ ਪੈਂਦਾ, ਰੋਟੀ ਸਬਜ਼ੀ ਵੀ ਆ ਕੇ ਮੈਂ ਹੀ ਬਣਾਉਣੀ ਹੁੰਦੀ ਆ। ਤੇ ਅੱਜ ਨਾ ਮੈਂ ਮਿਸ ਕਰ ਦਿੱਤਾ। ਅੱਜ ਮੈਂ ਕਿਹਾ ਵੀ ਤੁਸੀਂ ਤੇ ਗੁਰਸ਼ੀਨ ਚਲੇ ਜਾਓ ਤੇ ਅੱਜ ਮੈਂ ਘਰ ਹੀ ਰਹੂੰਗੀ। ਮੈਂ ਕਿਹਾ ਉਨੀ ਦੇਰ ਤੱਕ ਮੈਂ ਕਿਹਾ ਜਿਹੜਾ ਆਪਣਾ ਥੋੜ੍ਹਾ ਬਹੁਤਾ ਕੰਮ ਪਿਆ ਮੈਂ ਉਹ ਨਿਪਟਾ ਲੈਂਦੀ ਹਾਂ। ਗੁਰਸ਼ੀਨ ਨੂੰ ਮੈਂ ਕੀਤਾ ਫਟਾਫਟ ਰੈਡੀ, ਉਹਨੂੰ ਨਵਾਉਣਾ ਵੀ ਸੀਗਾ, ਉਹਨੂੰ ਨਵਾ ਕੇ ਰੈਡੀ ਕਰਕੇ ਤੇ ਦੋਨੋਂ ਚਲੇ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਔਰ ਬਸ ਉਸ ਤੋਂ ਬਾਅਦ ਆ ਗਈ ਆ ਰੂਮ ਦੇ ਵਿੱਚ। ਮੈਂ ਬੈੱਡਰੂਮ ਦੇ ਵਿੱਚ ਤੁਹਾਨੂੰ ਦੱਸਿਆ ਸੀ ਨਾ, ਵਿੰਡੋ ਦੇ ਕੋਲ ਤਾਂ ਗੁਰਸ਼ੀਨ ਦੇ ਪਾਪਾ ਨੇ ਸਾਰਾ ਖਲਾਰਾ ਚੱਕ ਦਿੱਤਾ ਸੀਗਾ। ਏਸੀ ਵੀ ਸਾਫ਼ ਕਰਨ ਵਾਲਾ ਸੀਗਾ, ਉੱਪਰ ਤੇ ਕੱਪੜਾ ਵਗੈਰਾ ਉਹਨਾਂ ਨੇ ਮਾਰ ਦਿੱਤਾ। ਮੈਨੂੰ ਕਹਿੰਦੇ ਸੀ ਨੀਚੇ ਨੀਚੇ ਵਾਲਾ ਰਹਿ ਗਿਆ, ਹੁਣ ਤੂੰ ਕਰ ਲਈਂ। ਤੇ ਬਸ ਬਿਸਤਰੇ ਵਗੈਰਾ ਵੀ ਉਹ ਫੋਲਡ ਕਰਕੇ ਰੱਖ ਗਈ ਸੀ, ਮੈਂ ਚੱਕ ਕੇ ਇੱਕ ਪਾਸੇ ਸਾਈਡ ਤੇ ਰੱਖ ਦਿੱਤਾ। ਬੈੱਡ ਦੀ ਢੋਅ ਤੇ ਨਾ ਬਸ ਕੱਪੜਾ ਮਾਰਨਾ ਸੀ, ਕਿਉਂਕਿ ਜਦੋਂ ਉਹਨਾਂ ਨੇ ਏਸੀ ਸਾਫ਼ ਕੀਤਾ ਸੀ ਨਾ, ਬੈੱਡ ਦੀ ਢੋਅ ਤੇ ਵੀ ਕਾਫੀ ਸਾਰੇ ਪਾਣੀ ਦੇ ਛਿੱਟੇ ਪੈ ਗਏ ਸੀਗੇ। ਵੈਸੇ ਤਾਂ ਮੈਂ ਸਵੇਰੇ ਸਾਫ਼ ਕਰ ਦਿੱਤਾ ਸੀ, ਹੁਣ ਮੈਂ ਦੁਬਾਰਾ ਇੱਕ ਵਾਰੀ ਮੈਂ ਕੱਪੜਾ ਮਾਰ ਦਿੱਤਾ। 5 ਮਿੰਟ ਲੱਗੇ ਵੈਸੇ ਕੱਪੜਾ ਮਾਰਨ ਨੂੰ। ਕੱਪੜਾ ਮਾਰ ਕੇ ਮੈਂ ਕਿਹਾ ਹੁਣ ਚਾਦਰ ਵਗੈਰਾ ਫਟਾਫਟ ਝਾੜ ਕੇ ਵਿਛਾ ਦਿੰਦੀ ਹਾਂ। ਤੇ ਨਾਲ ਨਾਲ ਇੱਥੇ ਮੈਂ ਘੜੀ ਨੂੰ ਵੀ ਦੇਖਦੀ ਪਈ ਸੀ, ਕਿਉਂਕਿ ਟਾਈਮ ਵੀ ਹੋ ਰਿਹਾ ਸੀਗਾ ਸ਼ਾਮ ਦਾ, ਸ਼ਾਮ ਨੂੰ ਰੋਟੀ ਸਬਜ਼ੀ ਵੀ ਬਣਾਉਣੀ ਸੀਗੀ। ਔਰ ਇਸ ਵੇਲੇ ਮੈਂ ਸੱਚੀ ਗੱਲ ਦੱਸਾਂ, ਮੈਂ ਪੂਰੀ ਟਾਇਰਡ ਹੋ ਚੁੱਕੀ ਸੀ, ਇੰਨਾ ਜ਼ਿਆਦਾ ਮੈਂ ਥੱਕ ਗਈ ਸੀ ਨਾ। ਔਰ ਕਿਉਂਕਿ ਮੈਂ ਹੁਣ ਦੁਪਹਿਰ ਦੀ ਜਦੋਂ ਵੀ ਲੱਗੀ ਹੋਈ ਨਾ, ਵਿੱਚ ਮੈਂ ਪਤਾ ਨਹੀਂ ਘੰਟੇ ਦੀ ਬ੍ਰੇਕ ਲਈ ਹੋਣੀ ਹੈ ਰੋਟੀ ਖਾਣ ਵੇਲੇ। ਜਦੋਂ ਮੈਂ ਰੋਟੀ ਖਾਧੀ ਉਦੋਂ ਹੀ ਮੈਂ ਥੋੜ੍ਹੀ ਦੇਰ ਵਾਸਤੇ ਟੀਵੀ ਦੇਖਿਆ, ਉਦੋਂ ਹੀ ਮੈਂ ਸਾਹ ਲਿਆ, ਉਸ ਤੋਂ ਬਾਅਦ ਮੈਂ ਇੱਕ ਸੈਕਿੰਡ ਵੀ ਬੈਠੀ ਨਹੀਂ ਆ।
ਔਰ ਨਾ ਮੈਨੂੰ ਪਤਾ ਸੀਗਾ ਕਿ ਮੈਂ ਕਿਹਾ ਜੇ ਮੈਂ ਬੈਠ ਗਈ ਨਾ, ਫਿਰ ਕੰਮ ਮੇਰਾ ਖਰਾਬ ਹੋ ਜਾਣਾ ਆ। ਔਰ ਮੈਂ ਚਾਹੁੰਦੀ ਨਹੀਂ ਸੀ ਕਿ ਮੈਂ ਹੁਣ ਕੱਲ੍ਹ ਮਾਰਨਿੰਗ ਦੇ ਉੱਤੇ ਸਾਰਾ ਕੰਮ ਆਪਣਾ ਛੱਡਾਂ। ਮੈਨੂੰ ਇਹ ਸੀਗਾ ਕਿ ਜਿੰਨਾ ਕੁ ਵੀ ਸ਼ਾਮ ਤੱਕ ਮੇਰੇ ਕੋਲ ਕੰਮ ਹੁੰਦਾ, ਘੱਟ ਤੋਂ ਘੱਟ ਮੈਂ ਉਨਾ ਤਾਂ ਕਰਾਂ। ਬੈੱਡਰੂਮ ਆਪਣਾ ਪੂਰਾ ਮੈਂ ਕਲੀਨ ਕਰਕੇ ਆ ਚੁੱਕੀ ਹਾਂ ਕਿਚਨ ਦੇ ਵਿੱਚ। ਔਰ ਬਸ ਇੱਥੇ ਕੰਮ ਕਰਦੇ ਕਰਦੇ ਨਾ ਮੈਨੂੰ ਲੱਗ ਗਈ ਸੀ ਬਹੁਤ ਜ਼ਿਆਦਾ ਪਿਆਸ। ਗੁਰਸ਼ੀਨ ਤੇ ਗੁਰਸ਼ੀਨ ਦੇ ਪਾਪਾ ਵੀ ਵਾਪਸ ਆਉਣ ਵਾਲੇ ਸੀਗੇ ਤੇ ਮੈਂ ਕਿਹਾ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਨਿੰਬੂ ਪਾਣੀ ਬਣਾ ਲੈਂਦੀ ਹਾਂ। ਇਸੇ ਬਹਾਨੇ ਮੈਂ ਵੀ ਨਿੰਬੂ ਪਾਣੀ ਥੋੜ੍ਹਾ ਜਿਹਾ ਪੀ ਲੂੰਗੀ। ਔਰ ਪਤਾ ਕੀ ਗੱਲ ਆ, ਜਦੋਂ ਰੋਟੀ ਖਾਣ ਦਾ ਟਾਈਮ ਆਉਂਦਾ ਨਾ, ਉਦੋਂ ਤਾਂ ਮਤਲਬ ਆਪਣਾ ਫਿਰ ਭੁੱਖ ਨਹੀਂ ਲੱਗਦੀ, ਕਿਉਂਕਿ ਬਾਰ-ਬਾਰ ਪਾਣੀ ਪੀ ਹੋਈ ਜਾਂਦਾ, ਕਦੀ ਨਿੰਬੂ ਪਾਣੀ, ਕਦੀ ਸਿੰਪਲ ਪਾਣੀ, ਕਦੀ ਡੀਟੌਕਸ ਪਾਣੀ। ਤੇ ਬਸ ਮੈਂ ਵੀ ਇੱਥੇ ਆਪਣਾ ਥੋੜ੍ਹਾ ਜਿਹਾ ਪਾਣੀ ਪੀਤਾ, 5 ਕੁ ਮਿੰਟ ਦਾ ਮੈਂ ਇੱਥੇ ਵਿੱਚ ਬ੍ਰੇਕ ਲਿਆ। ਇੱਕ ਇੰਨੀ ਜ਼ਿਆਦਾ ਗਰਮੀ, ਉੱਪਰ ਦੀ ਮੈਂ ਲਿਫਾਫਾ ਖੋਲ੍ਹਣ ਲੱਗੀ ਸੀ, ਉਹ ਟਮਾਟਰਾਂ ਵਾਲਾ ਗੱਠ ਖੁੱਲ੍ਹ ਹੀ ਨਹੀਂ ਰਹੀ ਸੀ। ਹਾਰ ਕੇ ਮੈਂ ਗੁੱਸੇ 'ਚ ਆ ਕੇ ਲਿਫਾਫਾ ਜਿਹੜਾ ਫਾੜ ਹੀ ਦਿੱਤਾ। ਮੈਂ ਕਿਹਾ ਇੱਦਾਂ ਤਾਂ ਇਹ ਨਿਕਲਣੇ ਨਹੀਂ ਹੈਗੇ। ਸ਼ਨੀਵਾਰ ਗਈ ਸੀਗੀ ਮੈਂ ਮੰਡੀ ਤੇ ਸ਼ਨੀਵਾਰ ਮੰਡੀ ਮੈਂ ਦੋ ਤਿੰਨ ਸਬਜ਼ੀਆਂ ਲੈ ਕੇ ਆਈ। ਮੇਰੇ ਟਮਾਟਰ ਬਿਲਕੁਲ ਹੀ ਖਤਮ ਹੋ ਗਏ ਸੀ, ਅਦਰਕ ਵੀ ਖਤਮ ਹੋ ਗਿਆ ਸੀ, ਉਹ ਲੈ ਕੇ ਆਈ। ਵੈਸੇ ਤੁਹਾਨੂੰ ਮੈਂ ਦੱਸਦੀ ਹੁੰਦੀ ਨਾ ਕਿ ਮੈਂ ਸ਼ਨੀਵਾਰ ਦੀ ਸ਼ਨੀਵਾਰ ਸਾਡੇ ਇੱਥੇ ਬਸ ਘਰ ਦੇ ਕੋਲ ਮੰਡੀ ਲੱਗਦੀ, ਉੱਥੋਂ ਆਪਾਂ ਸਬਜ਼ੀਆਂ ਲੈ ਆਉਂਦੇ ਹੁੰਦੇ ਹਾਂ। ਵੈਸੇ ਤਾਂ ਨਾ ਗਰਮੀਆਂ ਦੇ ਵਿੱਚ ਮੈਂ ਸਬਜ਼ੀਆਂ ਵਗੈਰਾ ਬਹੁਤ ਘੱਟ ਮਤਲਬ ਸਟੋਰ ਕਰਕੇ ਰੱਖਦੀ ਹਾਂ ਫਰਿੱਜ ਵਿੱਚ। ਮੈਨੂੰ ਇੱਦਾਂ ਲੱਗਦਾ ਫਰਿੱਜ 'ਚ ਪਈਆਂ ਵੀ ਨਾ ਹੋਰੇ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ। ਔਰ ਨਾ ਅੱਜ ਕੱਲ੍ਹ ਗਲੀ ਦੇ ਵਿੱਚ ਵੀ ਸਬਜ਼ੀਆਂ ਵਾਲੇ ਆ ਜਾਂਦੇ ਹੁੰਦੇ ਆ, ਤਾਜ਼ੀ ਤਾਜ਼ੀ ਸਬਜ਼ੀ ਮੈਂ ਨਾਲ ਨਾਲ ਲੈ ਲੈਂਦੀ ਹੁੰਦੀ ਜਦੋਂ ਵੀ ਮੈਨੂੰ ਜ਼ਰੂਰਤ ਹੁੰਦੀ ਆ। ਦੋ ਤਿੰਨ ਸਬਜ਼ੀ ਮੈਂ ਤਾਂ ਕਈ ਵਾਰ ਲੈ ਕੇ ਰੱਖ ਲੈਂਦੀ, ਕਈ ਵਾਰ ਗਲੀ ਦੇ ਵਿੱਚ ਆਉਂਦੇ ਨਹੀਂ ਹੁੰਦੇ, ਕਈ ਵਾਰ ਐਮਰਜੈਂਸੀ ਦੇ ਵਿੱਚ ਵੀ ਕੋਈ ਨਾ ਕੋਈ ਸਬਜ਼ੀ ਆਪਾਂ ਨੂੰ ਬਣਾਉਣੀ ਪੈ ਜਾਂਦੀ ਆ। ਤਾਂ ਕਰਕੇ ਮੈਂ ਦੋ ਤੋਂ ਤਿੰਨ ਹੀ ਸਬਜ਼ੀ ਲੈ ਕੇ ਆਈ, ਜ਼ਿਆਦਾ ਨਹੀਂ ਲੈ ਕੇ ਆਈ। ਜਿਹੜਾ ਬੇਸਿਕ ਡੇਲੀ ਯੂਜ਼ ਹੋਣਾ ਹੁੰਦਾ ਸਮਾਨ, ਉਹ ਮੈਂ ਜ਼ਰੂਰ ਜ਼ਿਆਦਾ ਲੈ ਲੈਂਦੀ ਹੁੰਦੀ, ਜਿਵੇਂ ਆਪਣਾ ਅਦਰਕ ਹੋਇਆ, ਟਮਾਟਰ, ਹਰੀਆਂ ਮਿਰਚਾਂ, ਇਹ ਤਾਂ ਡੇਲੀ ਸਬਜ਼ੀ ਬਣਨੀ ਹੁੰਦੀ, ਇਹ ਤਾਂ ਯੂਜ਼ ਹੁੰਦੇ ਹੀ ਹੁੰਦੇ ਆ। ਤਾਂ ਕਰਕੇ ਬਸ ਇੱਥੇ ਟਮਾਟਰ ਔਰ ਅਦਰਕ ਔਰ ਹਰੀਆਂ ਮਿਰਚਾਂ ਵਗੈਰਾ ਮੈਂ ਇੱਥੇ ਸਟੋਰ ਕਰਕੇ ਰੱਖੀਆਂ ਫਰਿੱਜ ਦੇ ਵਿੱਚ। ਬਸ ਮੈਂ ਜਿੱਦਾਂ ਹੀ ਆਪਣੀਆਂ ਸਬਜ਼ੀਆਂ ਰੱਖਣ ਗਈ, ਮੈਨੂੰ ਥੋੜ੍ਹਾ ਜਿਹਾ ਧਨੀਆ ਹੋਰ ਮਿਲ ਗਿਆ। ਤੇ ਬਸ ਜਦੋਂ ਵੀ ਮੈਂ ਆਪਣਾ ਸਬਜ਼ੀਆਂ ਵਗੈਰਾ ਸਟੋਰ ਕਰਦੀ ਹਾਂ, ਇੱਕ ਵਾਰੀ ਡੱਬੇ ਖੋਲ੍ਹ ਕੇ ਦੇਖ ਲੈਂਦੀ ਹੁੰਦੀ ਹਾਂ। ਜੋ ਵੀ ਮੋਟੇ-ਮੋਟੇ ਉੱਪਰ ਗਲੇ ਸੜੇ ਪੱਤੇ ਹੁੰਦੇ, ਚਾਹੇ ਪੁਦੀਨੇ ਦੇ, ਧਨੀਏ ਦੇ, ਮੈਂ ਨਾਲ ਦੀ ਨਾਲ ਕੱਢ ਲੈਂਦੀ ਹੁੰਦੀ ਹਾਂ। ਕਿਉਂਕਿ ਪਤਾ ਕੀ ਗੱਲ ਆ, ਫਿਰ ਇਹ ਜਿਹੜੇ ਥੋੜ੍ਹੇ ਜਿਹੇ ਪੱਤੇ ਗੰਦੇ ਹੁੰਦੇ ਨੇ ਜਾਂ ਫਿਰ ਗਲ ਜਾਂਦੇ ਆ, ਇਹ ਬਾਕੀ ਵਾਲਾ ਧਨੀਆ ਜਾਂ ਫਿਰ ਪੁਦੀਨਾ ਵਗੈਰਾ ਹੁੰਦਾ, ਉਹਨਾਂ ਨੂੰ ਵੀ ਖਰਾਬ ਕਰ ਦਿੰਦੇ ਆ। ਤੇ ਮੈਂ ਬਸ ਇੱਥੇ ਲੱਗਦੇ ਸਾਰ ਜਿਹੜਾ ਸੀਗਾ ਆਪਣਾ ਸਾਰੀਆਂ ਸਬਜ਼ੀਆਂ ਵਗੈਰਾ ਵੀ ਸਟੋਰ ਕਰ ਦਿੱਤੀਆਂ। ਔਰ ਨਾ ਇੱਥੇ ਲਸਣ ਔਰ ਥੋੜ੍ਹਾ ਜਿਹਾ ਅਦਰਕ ਮੈਂ ਥੋੜ੍ਹਾ ਕੁੰਡੀ ਸੋਟੀ ਦੇ ਵਿੱਚ ਹੀ ਕੁੱਟ ਲਿਆ। ਵੈਸੇ ਤਾਂ ਮੈਂ ਜਦੋਂ ਵੀ ਸਬਜ਼ੀ ਬਣਾਉਂਦੀ ਹਾਂ, ਮੈਂ ਕਈ ਵਾਰ ਤਾਂ ਮੈਂ ਚੌਪ ਕਰਕੇ ਪਾ ਲੈਂਦੀ ਹਾਂ ਲਸਣ ਤੇ ਅਦਰਕ, ਔਰ ਕਈ ਵਾਰ ਮੈਂ ਬਸ ਇੱਦਾਂ ਕੁੰਡੀ ਸੋਟੀ ਵਿੱਚ ਕੁੱਟ ਕੇ ਥੋੜ੍ਹਾ ਜਿਹਾ ਉਹਨੂੰ ਮੈਸ਼ ਕਰ ਲੈਂਦੀ ਹਾਂ। ਅੱਜ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ, ਮੈਂ ਤਾਂ ਕਰਕੇ ਮੈਂ ਕਿਹਾ ਨਾ ਬਰੀਕ ਬਰੀਕ ਛੋਟਾ ਛੋਟਾ ਮੈਂ ਕਿੱਥੇ ਕੱਟੂੰਗੀ, ਇਹਨੂੰ ਮੈਂ ਕੁੰਡੀ ਸੋਟੀ ਵਿੱਚ ਹੀ ਮਤਲਬ ਕੁੱਟ ਲੈਂਦੀ ਹਾਂ। ਤੇ ਬਸ ਇੱਥੇ ਲਸਣ ਅਦਰਕ ਮੈਂ ਕੁੰਡੀ ਸੋਟੀ 'ਚ ਕੁੱਟ ਕੇ ਉਹ ਦੂਸਰੀ ਸਾਈਡ 'ਤੇ ਲੰਬਾ ਲੰਬਾ ਕੱਟਿਆ ਪਿਆਜ਼, ਨਾਲ ਮੈਂ ਦੋ ਟਮਾਟਰ ਕੱਟੇ। ਸਬਜ਼ੀ ਦਾ ਮਸਾਲਾ ਤਾਂ ਇੱਥੇ ਮੈਂ ਪੂਰਾ ਕਰ ਦਿੱਤਾ ਰੈਡੀ।
ਔਰ ਬਸ ਲੱਗਦੇ ਸਾਰ ਨਾਲ ਨਾਲ ਮੈਂ ਆਪਣਾ ਕਿਚਨ ਕਾਊਂਟਰ ਉੱਤੋਂ ਵੀ ਖਲਾਰਾ ਚੱਕਦੀ ਜਾਊਂਗੀ। ਤੇ ਦੂਸਰੀ ਸਾਈਡ ਤੇ ਨਾ ਮੈਂ ਇੱਥੇ ਆਲੂ ਆਪਣੇ ਜਿਹੜੇ ਕੱਟਣੇ ਪਹਿਲਾਂ ਭੁੱਲ ਗਈ ਸੀਗੀ, ਤੇ ਪਹਿਲਾਂ ਮੈਂ ਕੀ ਕੀਤਾ, ਪਿਆਜ਼ ਔਰ ਆਪਣੇ ਟਮਾਟਰ ਨੂੰ ਲਗਾ ਦਿੱਤਾ ਤੜਕਾ। ਮੈਂ ਕਿਹਾ ਜਿੰਨੀ ਦੇਰ ਤੱਕ ਮੇਰੇ ਪਿਆਜ਼ ਟਮਾਟਰ ਹੁੰਦੇ ਆ ਨਾ, ਉਨੀ ਦੇਰ ਤੱਕ ਮੈਂ ਆਪਣੇ ਜਿਹੜੇ ਆਲੂ ਵਗੈਰਾ ਨਾਲ ਨਾਲ ਕੱਟ ਲੂੰਗੀ। ਮੈਨੂੰ ਲੱਗਦਾ ਇੱਥੇ 7 ਔਰ 7:30 ਵਜੇ ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਹੁਣ ਸੋਚਿਆ ਵੀ ਮੈਂ ਹੁਣ ਬੈਠਣਾ ਨਹੀਂ ਹੈਗਾ, ਸਬਜ਼ੀ ਵਾਲਾ ਕੰਮ ਵੀ ਨਾਲ ਹੀ ਨਿਬੇੜ ਦਊਂਗੀ ਮੈਂ। ਤੇ ਬਸ ਇੱਥੇ ਮੈਂ ਜਿਹੜਾ ਸਬਜ਼ੀ ਨੂੰ ਤੜਕਾ ਲਗਾ ਦਿੱਤਾ, ਜਿਹੜਾ ਮੇਰਾ ਲਸਣ ਤੇ ਪਿਆਜ਼ ਸੀਗਾ ਇੱਥੇ ਚੰਗੀ ਤਰੀਕੇ ਨਾਲ ਭੁੰਨ ਹੋ ਗਿਆ ਸੀਗਾ। ਤੇ ਦੂਸਰੀ ਸਾਈਡ ਤੇ ਬਸ ਗੋਭੀ ਮੇਰੀ ਵੀ ਚੰਗੀ ਤਰੀਕੇ ਨਾਲ ਡਰਾਈ ਹੋ ਗਈ ਸੀਗੀ। ਗੋਭੀ ਬਹੁਤ ਵਧੀਆ ਬਣਦੀ ਹੈ, ਪੂਰੀ ਡਰਾਈ ਹੋ ਗਈ ਸੀਗੀ। ਤੇ ਕੱਟ ਕੇ ਮੈਂ ਇੱਥੇ ਤੜਕੇ ਦੇ ਵਿੱਚ ਮਿਕਸ ਕਰਕੇ ਇਹਨੂੰ ਬਸ ਢੱਕ ਕੇ ਹੁਣ ਮੈਂ ਪਕਾ ਲੂੰਗੀ। ਉਸ ਤੋਂ ਬਾਅਦ ਬਸ ਇਹਦੇ ਵਿੱਚ ਮੈਂ ਪਾਏ ਸੀਗੇ ਆਪਣਾ ਥੋੜ੍ਹਾ ਜਿਹਾ ਗਰਮ ਮਸਾਲਾ। ਸਬਜ਼ੀ ਮੇਰੀ ਬਣ ਕੇ ਹੋ ਚੁੱਕੀ ਹੈ ਰੈਡੀ। ਲਾਸਟ ਵਿੱਚ ਇਹਦੇ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਜ਼ਿਆਦਾ ਜ਼ਿਆਦਾ ਹਰਾ ਧਨੀਆ। ਹਰਾ ਧਨੀਆ ਮੇਰੇ ਕੋਲ ਜ਼ਿਆਦਾ ਸੀਗਾ ਤੇ ਮੈਂ ਇੱਥੇ ਜ਼ਿਆਦਾ ਪਾ ਦਿੱਤਾ, ਵਧੀਆ ਲੱਗਦਾ ਹੈ। ਸਬਜ਼ੀ ਤੁਸੀਂ ਦੇਖ ਹੀ ਸਕਦੇ ਹੋ, ਪੂਰੀ ਚੰਗੀ ਤਰੀਕੇ ਨਾਲ ਕੱਲੀ ਕੱਲੀ ਸਬਜ਼ੀ ਬਣ ਜਾਂਦੀ ਹੈ। ਜਦੋਂ ਨਾ ਸਬਜ਼ੀ ਦੇ ਵਿੱਚ ਪਾਣੀ ਨਹੀਂ ਹੁੰਦਾ ਫਿਰ ਬਹੁਤ ਵਧੀਆ ਬਣਦੀ ਆ। ਸੋ ਮੇਰਾ ਇੱਥੇ ਸਬਜ਼ੀ ਵਾਲਾ ਕੰਮ ਤਾਂ ਪੂਰਾ ਹੋ ਚੁੱਕਿਆ, ਡਨ। ਔਰ ਆਟਾ ਗੁੰਨ ਕੇ ਵੀ ਮੈਂ ਸਾਈਡ ਤੇ ਰੱਖ ਲਿਆ ਸੀਗਾ, ਜਦੋਂ ਗੁਰਸ਼ੀਨ ਦੇ ਪਾਪਾ ਆਉਗੇ ਆਪਾਂ ਰੋਟੀ ਬਣਾ ਕੇ ਖਾ ਲਵਾਂਗੇ। ਸੋ ਬਸ ਇਹ ਸੀਗੀ ਜੀ ਅੱਜ ਦੀ ਮੇਰੀ ਰੂਟੀਨ। ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਅੱਛੀ ਲੱਗੀ ਲਾਈਕ ਜ਼ਰੂਰ ਕਰ ਦਿਓ। ਜਲਦੀ ਹੀ ਮਿਲੂੰਗੀ ਅਗਲੇ ਵਲੌਗ ਦੇ ਵਿੱਚ। ਬਾਏ ਬਾਏ।